ਮੈਂ ਜਦੋਂ ਦਾ ਸਵੇਰ ਦਾ ਆਇਆ, ਇੱਥੇ ਮੇਲਾ ਲੱਗਿਆ ਹੋਇਆ ਹੈ। ਬੈਂਸ ਸਾਹਿਬ ਨੇ ਸੈਂਕੜੇ ਲੋਕਾਂ ਦੇ ਕੰਮ ਕਰਤੇ ਔਰ ਜਿਹੜੇ ਮੌਕੇ ਪਰ ਹੋਣ ਵਾਲੇ ਕੰਮ ਹੈ ਉਹ ਅੱਜ ਕਰਤੇ। ਜਿਹੜੇ ਕੰਮ ਨੂੰ ਥੋੜ੍ਹਾ ਜਿਹਾ ਪਤਾ ਲੱਗਦਾ ਕਿ ਇਸ ਕੰਮ ਨੂੰ ਆਫਿਸ ਤੋਂ ਅ, ਜਦੋਂ ਵਰਕਿੰਗ ਡੇ ਤੋਂ ਕਰਨਾ, ਉਹ ਸਾਰੇ ਨੋਟ ਡਾਊਨ ਹੋ ਗਏ। ਔਰ ਜਿਹੜੇ ਲੋਕਾਂ ਦੀਆਂ ਸਮੱਸਿਆ ਸੀ, ਮੌਕੇ ਪਰ ਸੋਲਵ ਹੋਣ ਦੇ ਨਾਲ ਅੱਜ ਅਸੀਂ ਦੇਖਿਆ ਕਿ ਚਾਲੀ ਤੋਂ ਵੱਧ ਲੋਕ ਮਿਠਾਈ ਦੇ ਡੱਬੇ ਲੈ ਕੇ ਆਏ ਆ। ਇਹਦਾ ਮਤਲਬ ਜਿਹੜਾ ਲੋਕਾਂ ਦੇ ਪਿਛਲੇ ਦਿਨਾਂ ਵਿੱਚ ਕੰਮ ਹੋਏ, ਉਹੀ ਲੋਕ ਮਿਠਾਈ ਲੈ ਕੇ ਆਉਂਦੇ ਨੇ। ਅੱਜ ਵੀ ਮੇਲਾ ਲੱਗਿਆ ਹੋਇਆ, ਲੋਕਾਂ ਦੇ ਪਰਸਨਲ ਕੰਮ, ਸਾਂਝੇ ਕੰਮ, ਪਿੰਡਾਂ ਦੀ ਸੱਥਾਂ ਦੇ ਕੰਮ, ਪਿੰਡਾਂ ਦੀਆਂ ਪੰਚਾਇਤਾਂ ਦੇ ਕੰਮ, ਨਗਰ ਦੇ ਨੰਗਲ ਦੇ ਕੰਮ, ਹੋਰ ਆਸ-ਪਾਸ ਦੇ ਜਿਹੋ ਜਿਹੇ ਵੀ ਕੰਮ ਹੁੰਦੇ ਨੇ, ਮੰਤਰੀ ਜੀ ਨੂੰ ਮੌਕੇ ਪਰ ਸੋਲਵ ਕਰਨ ਦਾ ਢੰਗ ਬਣਾਉਂਦੇ ਨੇ। ਮੌਕੇ ਪਰ ਸੋਲਵ ਕਰਨ ਤੋਂ ਬਾਅਦ ਜਿਹੜਾ ਕੋਈ ਪੈਂਡਿੰਗ ਵਰਕ ਹੈ, ਉਹ within a week, within fifteen day ਜੋ ਵੀ ਸੋਲਵ ਹੁੰਦਾ। ਸੋ ਸੇਵਾ ਸਦਨ ਜਿਹੜਾ ਇੱਥੇ ਸਾਡਾ ਦੋ R V R ਹੈ, ਇਹਦੇ ਫੁੱਟਫਾਲ ਡੇ ਬਾਈ ਡੇ ਵਧ ਰਹੇ ਨੇ। ਅੱਜ ਵੀ ਸੈਂਕੜੇ ਲੋਕਾਂ ਨੇ ਇੱਥੇ ਆਪਣੀ ਅ, ਆਪਣੇ ਕੰਮ ਕਰਵਾਏ ਨੇ ਅ, ਤੇ ਮੌਕੇ ਪਰ ਨਿਪਟਾਰੇ ਕਰਾਏ। ਸਰ, ਆਮ ਆਦਮੀ ਪਾਰਟੀ ਦਾ ਨਾਮ ਹੀ ਬਦਲਾਵ ਹੈ। ਅਸੀਂ ਪੰਜਾਬ ਦੇ ਵਿੱਚ ਕੋਈ ਰਾਜਨੀਤੀ ਦਾ ਸਿਸਟਮ ਨਹੀਂ, ਅਸੀਂ ਬੜੇ ਸਿੰਪਲ ਸਧਾਰਨ ਨੇ। ਸਾਡਾ ਇੱਕ ਪਿੰਡ ਦਾ ਬੂਥ ਇੰਚਾਰਜ ਤੋਂ ਲੈ ਕੇ ਮੁੱਖ ਮੰਤਰੀ ਤੱਕ ਦਾ, ਸਾਡੇ ਮੁੱਖ ਮੰਤਰੀ ਵੀ ਇੱਕ ਸਧਾਰਨ ਨੇ, ਸਾਡੇ ਮੰਤਰੀ ਜੀ ਵੀ ਇੱਕ ਸਧਾਰਨ, ਅਸੀਂ ਸਾਰੇ ਲੋਕ ਸਿੰਪਲ ਤੇ ਸਧਾਰਨ ਨੇ ਅ, ਔਰ ਅਸੀਂ ਕੰਮ ਕਰਨ ਦੇ ਵਿੱਚ ਵਿਸ਼ਵਾਸ ਕਰਦੇ, ਚੌਵੀ ਘੰਟੇ ਚੋਂ ਅਠਾਰਾਂ ਘੰਟੇ ਕੰਮ ਕਰਨ ਦਾ ਵਿਸ਼ਵਾਸ ਕਰਦੇ। ਇਸ ਕਰਕੇ ਜਦੋਂ ਅਸੀਂ ਕੰਮ ਕਰਾਂਗੇ ਲੋਕਾਂ ਦੇ ਸਾਂਝੇ ਤੌਰ ਪਰ, ਤਾਂ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਲੋਕਾਂ ਦਾ ਹੋਏਗਾ। ਲੋਕਾਂ ਦਾ ਸਾਡੇ ਨਾਲ ਬਹੁਤ ਪਿਆਰ ਹੈ। ਇਸ ਕਰਕੇ ਜਿਵੇਂ ਹੁਣ ਲੁਧਿਆਣੇ ਦੇ ਵਿੱਚ ਅਸੀਂ ਅ, ਚੋਣ ਜਿੱਤਿਆ ਹੈ, ਇਵੇਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਪਿੱਛੇ ਸਾਡੀਆਂ ਬਾਨਵੇਂ ਸੀਟਾਂ ਆਈਆਂ ਸੀ, ਅੱਜ ਹੁਣ ਚੁਰਾਨਵੇਂ ਹੋ ਗਈਆਂ। ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਟਾਰਗੇਟ ਸੌ ਤੋਂ ਉੱਪਰ ਦਾ ਹੈ। ਸਰ, ਗੁਜਰਾਤ ਦਾ ਤਾਂ ਬਹੁਤ ਬੜਾ, ਜਿੱਥੇ ਦੇਖੋ ਗੁਜਰਾਤ ਬੀਜੇਪੀ ਦਾ ਗੜ੍ਹ ਹੈ, ਆਪਾਂ ਉੱਥੋਂ ਵੀ ਜਿੱਤੇ ਹਾਂ। ਦੇਖੋ, ਲੋਕ ਲੋਕ ਬਹੁਤ ਸਿਆਣੇ ਨੇ। ਬੰਦਾ ਆਪਣੇ ਅ, ਅ, ਜਿਹੜੇ ਲੋਕ ਨੇ ਨਾ, ਆਦਮੀ ਆਪਣੇ ਬੱਚੇ ਦੀ ਕਿਤੇ ਕਮਾਈ ਕਰਨ ਦੇ ਵਿੱਚ ਤਾਂ ਗਲਤੀ ਕਰ ਲੈਂਦਾ, ਲੇਕਿਨ ਵੋਟ ਪਾਉਣ ਵਿੱਚ ਗਲਤੀ ਨਹੀਂ ਕਰਦਾ। ਇਸ ਕਰਕੇ ਜਿਹੜਾ ਵੋਟਰ ਹੈ ਬੜਾ ਸਿਆਣਾ ਹੈ, ਉਹਨਾਂ ਨੂੰ ਪਤਾ ਹੈ ਕਿ ਕਿਹੜੇ ਲੋਕ ਕੰਮ ਕਰਨ ਵਾਲੇ, ਕਿਹੜੇ ਸਾਡੇ ਕੰਮ ਆਉਣ ਵਾਲੇ ਆ। ਸੋ ਲੋਕ ਸਾਡੀ ਪਾਰਟੀ ਨਾਲ ਬਹੁਤ ਪਿਆਰ ਕਰਦੇ ਨੇ।
ਇੱਕ ਵਜੇ ਦਾ ਸਮੇਂ ਹੋ ਗਿਆ ਜੀ, ਹਜੇ ਵੀ ਲੋਕ ਬੈਠੇ ਆ।
ਸਰ, ਲੋਕ ਸਿਰਫ ਸਾਡੇ ਕੌਂਸਟੀਚੁਐਂਸੀ ਚੋਂ ਨਹੀਂ ਆ ਰਹੇ, ਲੋਕ ਬਾਹਰੋਂ ਵੀ ਆ ਰਹੇ ਨੇ, ਕੋਈ ਫਗਵਾੜੇ ਤੋਂ, ਕੋਈ ਜਲੰਧਰ ਤੋਂ, ਐਜੂਕੇਸ਼ਨਲ ਲਿੰਕ ਦੇ ਕੰਮ ਹੈ। ਔਰ ਜਿਹੜਾ ਜਿਹੜਾ ਮੰਤਰੀ ਸਾਹਿਬ ਦਾ ਕਰਨ ਕੰਮ ਕਰਨ ਦਾ ਸਟਾਈਲ ਹੈ, ਉਹ ਦੋ ਘੰਟੇ ਦੇ ਵਿੱਚ ਕੰਮ ਕਰਨ ਦੀ ਬਜਾਏ ਸਾਢੇ ਛੇ ਛੇ ਘੰਟੇ ਲੱਗ ਜਾਂਦੇ ਕਿ ਲੋਕ ਇੰਨੇ ਜ਼ਿਆਦਾ ਆਉਂਦੇ ਨੇ। ਉਹ ਸਾਰੇ ਲੋਕਾਂ ਦਾ ਨਿਪਟਾਰਾ ਕਰਕੇ ਹੀ ਜਾਣਾ ਪੈਂਦਾ ਹੈ। ਇਹ ਨਹੀਂ ਕਿ ਅਗਰ ਅੱਠ ਤੋਂ ਦੋ ਕਰਤਾ ਤਾਂ ਉੱਥੇ ਕਲੋਜ਼, ਨੋ। ਅਗਰ ਅੱਠ ਵਜੇ ਆ ਗਏ ਤਾਂ ਅਗਰ ਦੋ ਵੱਜਣ, ਤਿੰਨ ਵੱਜਣ, ਚਾਰ ਵੱਜਣ, ਜਦੋਂ ਤੱਕ ਲੋਕਾਂ ਦਾ ਪੂਰਾ ਨਿਪਟਾਰਾ ਕੰਮਾਂ ਦਾ ਨਾ ਹੋ ਜਾਂਦਾ, ਉਦੋਂ ਤੱਕ ਬੈਂਸ ਸਾਹਿਬ ਉੱਠਦੇ ਨਹੀਂ। ਸਰ, ਉਹ ਤਾਂ ਸਰ ਸਾਡੀ ਜਦੋਂ ਡਿਊਟੀ ਬਣ ਜਾਂਦੀ ਹੈ ਤਾਂ ਸਿਰਫ ਮੇਰਾ ਪਰਿਵਾਰ, ਮੇਰਾ ਘਰ ਨਹੀਂ ਕਿ ਮੇਰੇ ਦੋ ਬੱਚੇ, ਮੇਰੇ ਇੱਕ ਜਵਾਈ ਤੇ ਮੇਰੀ ਇੱਕ ਨੂੰਹ ਹੈ, ਇੱਕ ਮੇਰੀ ਵਾਈਫ, ਇਹੀ ਮੇਰਾ ਪਰਿਵਾਰ ਨਹੀਂ ਹੈ। ਮੇਰਾ ਹਲਕੇ ਦਾ, ਸਾਡੇ ਬੈਂਸ ਸਾਹਿਬ ਦੇ ਏਰੀਏ ਦਾ, ਇਹ ਸਾਰਾ ਸਾਡਾ ਪਰਿਵਾਰ ਹੈ। ਪਰਿਵਾਰ ਦਾ ਜਿੱਥੇ ਜਿੱਥੇ ਵੀ ਕੋਈ ਕਸ਼ਟ ਦੁੱਖ ਹੈ, ਅਗਰ ਸਾਨੂੰ ਆਪਣੀ ਕੁਰਬਾਨੀ ਦੇ ਕੇ ਦੇਣਾ ਪੈਂਦਾ, ਅਸੀਂ ਉਹ ਵੀ ਕਰਦੇ ਹਾਂ ਸਰ।